Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪੇਠੇ ਤੋਂ ਘੱਟ ਮਸਾਲੇ ਵਾਲੀਆਂ ਬਹੁਤ ਹੀ ਸੌਖੇ ਤਰੀਕੇ ਨਾਲ ਵੜੀਆਂ ਤਿਆਰ ਕਰਾਂਗੇ। ਆਪਾਂ ਜੀ ਪੇਠਾ ਲਿਆ ਏ। ਇਹ ਪੇਠਾ ਮੈਂ ਸਰਦੀਆਂ 'ਚ ਲੈ ਕੇ ਆਈ ਸੀ, ਆਪਾਂ ਪੰਜੀਰੀ ਬਣਾਉਣੀ ਸੀ, ਪਰ ਉਹ ਟਾਈਮ ਨਹੀਂ ਲੱਗਿਆ ਤੇ ਮੈਂ ਕਿਹਾ ਕਿਉਂ ਨਾ ਹੁਣ ਗਰਮੀ ਆ ਗਈ, ਹੁਣ ਆਪਾਂ ਇਹਦੀਆਂ ਵੜੀਆਂ ਹੀ ਬਣਾ ਲਈਏ। ਤੇ ਆਪਾਂ ਇਹ ਪੇਠੇ ਨੂੰ ਕੱਟ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਛਿੱਲ ਲਾਂਗੇ ਤੇ ਬੀ ਇਹਦੇ ਕੱਢ ਲਾਂਗੇ। ਇੱਧਰ ਆਪਾਂ ਜੀ ਮਾਂਹ ਦੀ ਜਿਹੜੀ ਦਾਲ ਆ ਛਿਲਕੇ ਲੱਥੇ ਵਾਲੀ ਉਹ ਲਈ, ਥੋੜ੍ਹੀ ਜਿਹੀ ਮੂੰਗੀ ਦੀ ਦਾਲ ਮਿਕਸ ਕੀਤੀ। ਇਹਨਾਂ ਨੂੰ ਤਿੰਨ ਘੰਟੇ ਆਪਾਂ ਪਾਣੀ ਵਿੱਚ ਭਿਉਂ ਲਿਆ ਸੀ। ਤੇ ਇੱਧਰ ਪੇਠੇ ਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਤੁਸੀਂ ਚਾਹੋ ਤਾਂ ਕੱਦੂਕਸ਼ ਵੀ ਕਰ ਸਕਦੇ ਹੋ। ਤੇ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰਕੇ ਇਹਦਾ ਆਪਾਂ ਪਾਣੀ ਕੱਢਣਾ ਹੈ ਤੇ ਇਹਨੂੰ ਇੱਕ ਛੰਨੀ ਵਿੱਚ ਪਾ ਕੇ ਕੌਲੇ 'ਚ ਰੱਖ ਲਾਂਗੇ। ਇਹਦਾ ਜੀ ਜਿਹੜਾ ਇਹ ਪਾਣੀ ਹੈ, ਇਹਨੂੰ ਜੂਸ, ਪੇਠੇ ਦਾ ਜੂਸ ਵੀ ਕਿਹਾ ਜਾਂਦਾ ਹੈ। ਇਹ ਬਹੁਤ ਹੀ ਗੁਣਕਾਰੀ ਹੈ। ਇਹਦੇ ਨਾਲ ਸਭ ਤੋਂ ਵਧੀਆ ਬਾਡੀ ਆਪਣੀ ਡੀਟੌਕਸ ਹੁੰਦੀ ਹੈ। ਤੇ ਇਹਦੇ ਵਿੱਚ ਤੁਸੀਂ ਕਾਲੀ ਮਿਰਚ, ਨਮਕ ਪਾ ਕੇ ਲੈ ਸਕਦੇ ਹੋ ਜਾਂ ਇਹਦੇ ਨਾਲ ਆਟਾ ਗੁੰਨ ਸਕਦੇ ਹੋ। ਇੱਧਰ ਮਸਾਲਿਆਂ ਵਿੱਚ ਆਪਾਂ ਤੇਜ਼ ਪੱਤਾ ਤੇ ਅਜਵਾਇਣ, ਸੌਂਫ, ਜੀਰਾ, ਕਾਲੀ ਮਿਰਚ, ਵੱਡੀ ਇਲਾਚੀ, ਛੋਟੀ ਇਲਾਚੀ, ਦਾਲਚੀਨੀ, ਧਨੀਆ ਤੇ ਦੋ ਮੈਂ ਫੁੱਲ ਦੀ ਵੀ ਵਰਤੋਂ ਕੀਤੀ ਹੈ। ਤੇ ਆਪਾਂ ਬਹੁਤ ਜ਼ਿਆਦਾ ਮਸਾਲੇ ਨਹੀਂ ਲਈ, ਆਪਾਂ ਤਿੰਨ ਵੱਡੀਆਂ ਇਲਾਚੀਆਂ ਲਈਆਂ, ਤਿੰਨ ਚਾਰ ਛੋਟੀਆਂ ਇਲਾਚੀਆਂ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਤੇ ਇੱਧਰ ਆਪਾਂ ਹਰੀ ਮਿਰਚ ਤੇ ਲਾਲ ਮਿਰਚ, ਇਹਨਾਂ ਦੀ ਵੀ ਵਰਤੋਂ ਵੜੀਆਂ ਵਿੱਚ ਕਰਾਂਗੇ। ਇਸ ਨਾਲ ਵੜੀਆਂ ਬਹੁਤ ਹੀ ਸਵਾਦਿਸ਼ਟ ਬਣਨਗੀਆਂ। ਆਪਾਂ ਇਹ ਮਸਾਲੇ ਸਾਰੇ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਇੱਧਰ ਦਾਲ ਨੂੰ ਆਪਾਂ ਮੋਟਾ-ਮੋਟਾ ਗ੍ਰਾਈਂਡ ਕਰ ਲਿਆ ਤੇ ਇਹਨੂੰ ਆਪਾਂ ਬਾਹਰ ਕੱਢ ਲਾਂਗੇ। ਤੇ ਮੇਰੇ ਜੀ ਨਾਨੀ ਜੀ ਵੜੀਆਂ ਬਣਾਉਂਦੇ ਸਨ, ਮੇਰੇ ਮੰਮੀ ਦੱਸਦੇ ਸਨ ਜਦੋਂ ਛੋਟੇ ਹੁੰਦੇ ਸੀ, ਤੇ ਬਹੁਤ ਪੇਠੇ ਦੀਆਂ ਵੜੀਆਂ ਆਮ ਹੀ ਘਰਾਂ ਵਿੱਚ ਬਣਾਈਆਂ ਜਾਂਦੀਆਂ ਸੀ, ਪਰ ਮੈਂ ਅੱਜ ਪਹਿਲੀ ਵਾਰ ਪੇਠੇ ਦੀਆਂ ਵੜੀਆਂ ਬਣਾ ਰਹੀ ਹਾਂ। ਸਾਡੇ ਘਰ ਵੜੀਆਂ ਬਹੁਤ ਪਸੰਦ ਕੀਤੀਆਂ ਜਾਂਦੀਆਂ। ਜਦੋਂ ਦੀ ਆਪਾਂ ਵੀਡੀਓ ਦੇਖੀ ਕਿ ਉਹ ਪੈਰਾਂ ਨਾਲ ਮਸਲ ਕੇ ਵੜੀਆਂ ਬਣਾਉਂਦੇ ਆ, ਉਸ ਤੋਂ ਬਾਅਦ ਆਪਾਂ ਕਦੇ ਵੀ ਬਾਜ਼ਾਰ 'ਚੋਂ ਵੜੀਆਂ ਨਹੀਂ ਖਰੀਦੀਆਂ। ਤੇ ਮੈਂ ਸੋਚਿਆ ਸੀ ਐਤਕੀਂ ਵੀ ਘਰ ਵਿੱਚ ਆਪਾਂ ਅੱਗੇ ਹੋਰ ਵੀ ਤਰ੍ਹਾਂ ਦੀਆਂ, ਕਈ ਤਰ੍ਹਾਂ ਦੀਆਂ ਵੜੀਆਂ ਤਿਆਰ ਕਰਾਂਗੇ ਤੇ ਬਹੁਤ ਸੌਖੀਆਂ ਔਰ ਬਹੁਤ ਸਸਤੀਆਂ ਬਣਦੀਆਂ। ਮੈਂ ਮੇਥਰਿਆਂ ਦਾ ਉਪਯੋਗ ਨਹੀਂ ਸੀ ਕੀਤਾ ਤੇ ਮੇਥਰੇ ਮੈਂ ਹੁਣ ਲਏ ਆ ਜੀ, ਕਿਉਂਕਿ ਮੈਂ ਹਰੇਕ ਦਾਲ ਸਬਜ਼ੀ ਵਿੱਚ ਮੇਥਰਿਆਂ ਦਾ ਜ਼ਰੂਰ ਉਪਯੋਗ ਕਰਦੀ ਹਾਂ। ਮੈਂ ਵੀ ਵੱਡੀ ਕੜਛੀ ਮੇਥਰਿਆਂ ਦੀ ਇਹਦੇ ਵਿੱਚ ਪਾਈ ਹੈ, ਸੁੱਕੇ ਮੇਥਿਆਂ ਦੀ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਤੇ ਇੱਧਰ ਆਪਾਂ ਜਿਹੜਾ ਪੇਠਾ ਨਿਚੋੜਿਆ ਹੋਇਆ ਉਹ ਵੀ ਇਸ ਵਿੱਚ ਪਾ ਦਾਂਗੇ। ਤੇ ਜਿਹੜਾ ਮਸਾਲਾ ਆਪਾਂ ਬਹੁਤ ਜ਼ਿਆਦਾ ਬਰੀਕ ਨਹੀਂ ਇਹਨੂੰ ਗ੍ਰਾਈਂਡ ਕੀਤਾ, ਥੋੜ੍ਹਾ ਜਿਹਾ ਮੋਟਾ ਮੋਟਾ ਹੀ ਰੱਖਿਆ ਹੈ, ਤੇ ਇਹਨੂੰ ਵੀ ਆਪਾਂ ਵਿੱਚ ਪਾ ਦਾਂਗੇ। ਤੇ ਜਿਹੜੀਆਂ ਆਪਣੀਆਂ ਲਾਲ ਤੇ ਹਰੀਆਂ ਮਿਰਚਾਂ ਉਹ ਵੀ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ। ਅਗਰ ਤੁਸੀਂ ਘਰ ਵਿੱਚ ਬਣਾਉਂਦੇ ਹੋ, ਇੱਕ ਤਾਂ ਜੀ ਵਧੀਆ ਬਣਦੀਆਂ ਨੇ ਤੇ ਇੱਕ ਬਹੁਤ ਸਸਤੀਆਂ ਬਣਦੀਆਂ, ਜਿਵੇਂ ਬਾਜ਼ਾਰ 'ਚੋਂ ਆਪਾਂ ਨੂੰ ਬੜੀਆਂ ਮਹਿੰਗੀਆਂ ਮਿਲਦੀਆਂ, ਤੇ ਘਰ ਵਿੱਚ ਆਪਾਂ ਬੜੀ ਆਸਾਨੀ ਨਾਲ ਹੀ ਤਿਆਰ ਕਰ ਸਕਦੇ ਹਾਂ। ਕੋਈ ਆਪਾਂ ਨੂੰ ਜ਼ਿਆਦਾ ਮਸਾਲੇ ਪਾਉਣ ਦੀ ਵੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਆਪਾਂ ਇਹਨਾਂ ਦੀ ਵਰਤੋਂ ਗਰਮੀ ਵਿੱਚ ਕਰਨੀ ਹੁੰਦੀ ਹੈ।
ਤੇ ਇਹਦੇ ਵਿੱਚ ਜਿੰਨੇ ਮੈਂ ਮਸਾਲੇ ਪਾਏ ਬਹੁਤ ਵਧੀਆ ਲੱਗਦੇ ਆ। ਸੁੰਡ ਦੇ ਦੋ ਪਾਊਡਰ ਪਾਵਾਂਗੀ ਤੇ ਇਸ ਨਾਲ ਵੀ ਟੇਸਟ ਜਿਹੜਾ ਵੜੀਆਂ ਦਾ ਬਹੁਤ ਵਧੀਆ ਆਏਗਾ। ਤੇ ਆਪਾਂ ਹਿੰਗ ਲਈ ਏ, ਹਿੰਗ ਨੂੰ ਆਪਾਂ ਪਾਣੀ ਵਿੱਚ ਭਿਉਂ ਲਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਘੁਲ ਜਾਵੇ। ਤੇ ਇੱਧਰ ਜੀ ਆਪਾਂ ਧਨੀਆ ਲਿਆ ਏ, ਹਰਾ ਧਨੀਆ ਸੁਕਾਇਆ ਹੋਇਆ ਸੀ ਤੇ ਉਹ ਥੋੜ੍ਹਾ ਜਿਹਾ ਲਿਆ ਤੇ ਨਮਕ ਲਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮੈਂ ਦੋ ਚਮਚ ਹੀ ਮੰਗ ਢਾਈ ਚਮਚ ਨਮਕ ਦੀ ਵਰਤੋਂ ਕੀਤੀ ਹੈ। ਤੇ ਇਹ ਆਪਾਂ ਹਿੰਗ ਵਾਲਾ ਪਾਣੀ, ਇਹਦੇ ਨਾਲ ਜੀ ਟੇਸਟ ਬਹੁਤ ਵਧੀਆ ਮਸਾਲਿਆਂ ਦਾ ਵੀ ਆ ਰਿਹਾ, ਹਿੰਗ ਦਾ ਵੀ ਆ ਰਿਹਾ, ਪੂਰੀ ਖੁਸ਼ਬੂ ਖੁਸ਼ਬੂ ਹੋਈ ਪਈ ਹੈ। ਇਹੋ ਜਿਹੀਆਂ ਵੜੀਆਂ ਤਾਂ ਬਾਜ਼ਾਰ 'ਚੋਂ ਆਪਾਂ ਨੂੰ ਮਿਲਦੀਆਂ ਹੀ ਨਹੀਂ ਆ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਤੇ ਬਹੁਤ ਹੀ ਜੀ ਆਸਾਨ ਤਰੀਕਾ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈਗਾ ਇਹ ਵੜੀਆਂ ਤਿਆਰ ਕਰਨੀਆਂ। ਤੇ ਆਪਾਂ ਇਸ ਤਰ੍ਹਾਂ ਥਾਲੀ ਵਿੱਚ ਇਹਨਾਂ ਨੂੰ ਮਨਚਾਹਾ ਆਕਾਰ ਦੇ ਸਕਦੇ ਹੋ ਤੁਸੀਂ, ਜਿਸੇ ਤਰ੍ਹਾਂ ਦਾ ਵੀ, ਛੋਟੀਆਂ ਵੀ ਬਣਾ ਸਕਦੇ ਹੋ, ਵੱਡੀਆਂ ਵੀ। ਕੁਛ ਆਪਾਂ ਬਾਹਰ ਧੁੱਪ 'ਚ ਰੱਖਾਂਗੇ। ਆਪਾਂ ਇਹਨਾਂ ਨੂੰ ਤਿੰਨ ਦਿਨ ਫੁੱਲ ਧੁੱਪ ਲਵਾਉਣੀ ਹੈ ਤੇ ਤੁਸੀਂ ਚਾਹੋ ਤਾਂ ਚਾਰ ਦਿਨ ਹੀ ਲਵਾ ਸਕਦੇ ਹੋ। ਤੇ ਆਪਾਂ ਹੁਣ ਦੁਪਹਿਰ ਵੇਲੇ ਇਹਨਾਂ ਨੂੰ ਬਣਾ ਰਹੇ ਹਾਂ, ਤਿੰਨ ਕੀ ਦਾ ਟਾਈਮ ਹੋ ਗਿਆ। ਤੇ ਆਪਾਂ ਬਾਹਰ ਕੁਛ ਮੰਜੀ ਤੇ ਕੱਪੜਾ ਰੱਖ ਲਿਆ, ਉਹਦੇ ਤੇ ਵੀ ਆਪਾਂ ਕੁਛ ਵੜੀਆਂ ਪਾ ਲਵਾਂਗੇ ਧੁੱਪੇ ਜਾ ਕੇ। ਤੇ ਜਿਵੇਂ ਦਾ ਤੁਸੀਂ ਆਕਾਰ ਵੱਡੀ ਛੋਟੀ ਜੋ ਵੀ ਕਰਨੀ ਹੈ, ਥੋੜ੍ਹਾ ਜਿਹਾ ਹੱਥ ਨੂੰ ਪਾਣੀ ਲਾ ਲਾ ਕੇ ਇਸ ਤਰ੍ਹਾਂ ਆਪਾਂ ਇਹ ਸਾਰੀਆਂ ਵੜੀਆਂ ਜੀ ਤਿਆਰ ਕਰ ਲਾਂਗੇ। ਤੇ ਬਹੁਤ ਹੀ ਸੌਖਾ ਤਰੀਕਾ ਹੈ ਤੇ ਸੁੱਕ ਕੇ ਬਹੁਤ ਹੀ ਵਧੀਆ ਹੋ ਜਾਣਗੀਆਂ ਤੇ ਬਹੁਤ ਹੀ ਸਵਾਦਿਸ਼ਟ ਬਣਨਗੀਆਂ। ਤੇ ਨਾਲੇ ਪੂਰਾ ਆਪਣੀ ਮਹਿਕ ਆ ਰਹੀ ਹੈ ਰਸੋਈ ਚੋਂ ਵੜੀਆਂ ਦੀ, ਪਤਾ ਲੱਗ ਰਿਹਾ ਹੈ ਵੀ ਕੋਈ ਚੀਜ਼ ਬਣ ਰਹੀ ਹੈ, ਕਿਉਂਕਿ ਹਿੰਗ ਦੀ ਵੀ ਮਹਿਕ ਆ ਰਹੀ ਹੈ ਤੇ ਵਿੱਚ ਮਸਾਲਿਆਂ ਦੀ ਵੀ ਪੂਰੀ ਮਹਿਕ ਆ ਰਹੀ ਹੈ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸੁਕਾ ਲਿਆ ਹੈ ਜੀ। ਮੈਂ ਚਾਰ ਧੁੱਪਾਂ ਲਵਾਈਆਂ ਹੈ ਕਿਉਂਕਿ ਥੋੜ੍ਹਾ ਜਿਹਾ ਮੌਸਮ ਖਰਾਬ ਸੀ। ਕੁਛ ਮੈਂ ਇਸ ਤਰ੍ਹਾਂ ਦੀਆਂ ਵੜੀਆਂ ਬਣਾਈਆਂ ਤੇ ਇਹ ਮੈਂ ਕੱਪੜੇ ਤੇ ਇਹਨਾਂ ਨੂੰ ਆਪਾਂ ਜੀ ਕੱਪੜਾ ਉੱਤੇ ਦੇ ਕੇ ਸੁਕਾਇਆ ਹੈ ਤੇ ਕਿਉਂਕਿ ਘੱਟਾ ਮਿੱਟੀ ਨਾ ਪਵੇ। ਤੇ ਵੇਖੋ ਜੀ ਕਿੰਨੀਆਂ ਵਧੀਆ ਵੜੀਆਂ ਜਿਹੜੀਆਂ ਆਪਾਂ ਚਾਰ ਧੁੱਪਾਂ ਇਹਨਾਂ ਨੂੰ ਲੱਗ ਗਈਆਂ ਤੇ ਪੂਰੀਆਂ ਤੁਹਾਨੂੰ ਖੜਕਾ ਗਿਆ ਮੈਂ, ਪੂਰੀਆਂ ਆਪਣੀਆਂ ਵੜੀਆਂ ਬਣ ਕੇ ਤਿਆਰ ਹੈ। ਵਿੱਚ ਹੀ ਮੈਂ ਜੀ ਕੜ੍ਹੀ ਵਿੱਚ ਇੱਕ ਦਿਨ ਪਾ ਲਈਆਂ ਤੇ ਆਪਾਂ ਇੱਕ ਦਿਨ ਚੌਲ ਬਣਾਏ ਉਹਨਾਂ ਵਿੱਚ ਪਾ ਲਈਆਂ ਉੱਥੋਂ ਹੀ ਲੈ ਕੇ। ਤੇ ਬਹੁਤ ਸਵਾਦ ਜੀ ਕੜ੍ਹੀ ਵੀ ਬਣਦੀ ਹੈ ਵੜੀ ਵਾਲੀ। ਤੇ ਦੇਖੋ ਕਿੰਨੀ ਆਸਾਨੀ ਨਾਲ ਇਹ ਟੁੱਟ ਰਹੀਆਂ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਸੌਖਾ ਤਰੀਕਾ ਹੈ ਤੇ ਬਹੁਤ ਹੀ ਵਧੀਆ ਲੱਗਦੀਆਂ। ਤੇ ਇਹ ਦੇਖੋ ਜੀ ਆਪਣੀਆਂ ਕਿੰਨੀਆਂ ਸੋਹਣੀਆਂ। ਆਪਾਂ ਇਹਨਾਂ ਨੂੰ ਕੱਚ ਦੇ ਜਾਰ ਵਿੱਚ, ਤੁਸੀਂ ਸਟੀਲ ਦੇ ਜਾਂ ਮਿੱਟੀ ਦੇ ਕਿਸੇ ਵਿੱਚ ਵੀ, ਚੀਨੀ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਤੇ ਆਪਾਂ ਜੀ ਅੱਜ ਸਵੇਰੇ ਘੀਏ ਦੀ ਸਬਜ਼ੀ ਬਣਾਈ ਸੀ, ਉਹ ਵੀ ਵੜੀਆਂ ਵਾਲੀ ਬਣਾਈ ਸੀ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ।